ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਲਓ ਜੀ, ਇੱਥੇ ਦੁਪਹਿਰ ਦਾ ਟਾਈਮ ਆ ਤੇ ਮੇਰੀ ਧਰੀ ਹੋਈ ਸੀ ਚਾਹ ਤੇ ਮੈਂ ਚਾਹ ਬਣਾ ਰਹੀ ਸੀ। ਇੱਥੇ 3 ਕੁ ਵਜੇ ਦਾ ਟਾਈਮ ਆ ਇਹ, ਤੇ ਕਈ ਦਿਨ ਦਾ ਘਿਓ ਵੀ ਆਪਣਾ ਗਰਮ ਕਰਨ ਵਾਲਾ ਪਿਆ ਸੀਗਾ, ਮਲਾਈ ਇਕੱਠੀ ਹੋਈ ਹੋਈ ਸੀ। ਮੈਂ ਕਿਹਾ ਵੀ ਨਾਲੇ ਮਲਾਈ ਰਿੜਕ ਲਈਏ ਵੀ ਘਿਓ ਬਣ ਜੂਗਾ, ਹੈ ਨਾ। ਕਈ ਕੌਲ ਜਿਹੀ ਹੋਈ ਜਾਂਦੀ ਹੁੰਦੀ ਆ ਫਿਰ ਨਹੀਂ ਕੰਮ ਦੀ। ਤਾਂ ਕਰਕੇ ਜੀ ਇੱਥੇ ਮੈਂ ਮਲਾਈ ਵੀ ਨਾਲ ਦੀ ਨਾਲ ਪਾ ਰਹੀ ਸੀ ਵੀ ਚਾਹ ਬਣਦੇ ਬਣਦੇ ਸਾਨੂੰ ਮਲਾਈ ਪਾ ਲਾਂ ਵੀ ਰਿੜਕ ਲੈਂਦੇ ਹਾਂ ਫਿਰ ਉਹਨੂੰ ਅਤੇ ਘਿਓ ਬਣ ਜੂਗਾ, ਹੈ ਨਾ। ਅਤੇ ਘਿਓ ਜੀ ਆਪਾਂ ਫਿਰ ਸਟੋਰ ਕਰ ਕਰਕੇ ਰੱਖੀ ਜਾਂਦੇ ਹਾਂ ਡੱਬਿਆਂ 'ਚ, ਅਤੇ ਇੰਨਾ ਕਿਹੜਾ ਖਾ ਹੁੰਦਾ ਨਾ, ਜਿੰਨਾ ਕੁ ਬਸ ਲੱਗਦਾ ਏ ਅਤੇ ਚਲੋ ਵਰਤ ਲੈਂਦੇ ਹਾਂ, ਬਾਕੀ ਪਿਆ ਰਹਿੰਦਾ ਏ। ਫਿਰ ਦੇਸੀ ਘਿਓ 'ਚ ਕੜਾਹ ਵਗੈਰਾ ਬਣ ਜਾਂਦਾ ਜਦੋਂ ਦਸਵੀਂ ਨੂੰ ਬਣਾਉਂਦੇ ਹਾਂ, ਅਤੇ ਉਹ ਕੰਮ ਆ ਜਾਂਦਾ ਆਪਣੇ ਘਰ ਦਾ ਘਿਓ। ਅਤੇ ਇੱਥੇ ਜੀ ਮੈਂ ਮਲਾਈ ਦੇ ਵਿੱਚ ਪਾਣੀ ਪਾ ਲਾਂਗੀ ਥੋੜ੍ਹਾ ਜਿਹਾ। ਪਾਣੀ ਕੋਸਾ ਹੀ ਆ, ਮਤਲਬ ਹੁਣੇ ਕੱਢੀ ਸੀਗੀ ਮੈਂ ਮਲਾਈ ਫਰਿੱਜ 'ਚੋਂ, ਅਤੇ ਆਪਾਂ ਬਸ ਟੂਟੀ ਦਾ ਪਾਣੀ ਪਾ ਲਾਂਗੇ। ਤੁਹਾਨੂੰ ਪਤਾ ਹੀ ਹੈ ਟੂਟੀ ਦਾ ਪਾਣੀ ਕਿੰਨਾ ਗਰਮ ਹੁੰਦਾ ਹੈ ਨਾ ਹੁਣ। ਅਤੇ ਬਸ ਇਹੀ ਕੋਸਾ ਜਿਹਾ ਪਾਣੀ ਪਾ ਲਾਂਗੇ ਅਤੇ ਇਹਦੇ ਨਾਲ ਹੀ ਮਲਾਈ ਬਹੁਤ ਬਹੁਤ ਵਧੀਆ ਰਿੜਕ ਹੋ ਜਾਂਦੀ ਆ। ਆਪਣੇ ਇਹ ਮੈਸਾਂ ਦਾ ਦੁੱਧ ਹੋਣ ਕਰਕੇ ਮਲਾਈ ਥੋੜ੍ਹੇ ਦਿਨ ਵਿੱਚ ਇਕੱਠੀ ਹੋ ਜਾਂਦੀ ਆ। ਨਾਲੇ ਆਪਾਂ ਤੁਹਾਨੂੰ ਦੱਸਿਆ ਹੀ ਹੈ, ਮੈਂ ਪਿਛਲੀ ਵੀਡੀਓ 'ਚ ਦਿਖਾਇਆ ਹੈ ਨਾ, ਆਪਾਂ ਡੋਕਿਆਂ ਦਾ ਦੁੱਧ ਹੀ ਘਰੇ ਰੱਖਦੇ ਹਾਂ, ਫਿਰ ਵੀ ਉਹਨੂੰ ਮੈਂ ਉਬਾਲੀ ਦੇ ਕੇ ਰੱਖ ਲੈਂਦੀ ਹਾਂ, ਫਿਰ ਵੀ ਬਹੁਤ ਸੋਹਣੀ ਮਲਾਈ ਆ ਜਾਂਦੀ ਆ ਉਹਦੇ ਉੱਤੇ, ਅਤੇ ਉਹ ਆਪਾਂ ਲਾਹ ਲੈਂਦੇ ਹਾਂ, ਫਿਰ ਉਹਦਾ ਹੀ ਘਿਓ ਬਣਾਉਂਦੇ ਹਾਂ। ਅਤੇ ਦੂਸਰੇ ਲੋਟ ਦਹੀਂ ਵਗੈਰਾ ਨਹੀਂ ਰਿੜਕਦੇ ਹੈਗੇ, ਦਹੀਂ ਬਸ ਬੱਚੇ ਉੱਦਾਂ ਹੀ ਖਾ ਲੈਂਦੇ ਨੇ, ਅਤੇ ਮਲਾਈ ਤੋਂ ਆਪਾਂ ਰਿੜਕ ਲੈਂਦੇ ਹੁੰਦੇ ਹਾਂ, ਘਿਓ ਬਣਾ ਲੈਂਦੇ ਹਾਂ। ਅਤੇ ਇੱਥੋਂ ਮੈਂ ਦੁੱਧ ਦੇ ਵਿੱਚੋਂ ਵੀ ਮਲਾਈ ਕੱਢ ਲੂੰਗੀ, ਟਿੱਕੀ ਬਣ ਜਾਂਦੀ ਹੈ ਜਿਹੜਾ ਸਵੇਰ ਦਾ ਦੁੱਧ ਪਿਆ ਹੁੰਦਾ ਰਾਤ ਦਾ, ਜਿਹੜਾ ਰਾਤ ਦਾ ਸਾਰੀ ਰਾਤ ਦਾ ਮਤਲਬ ਉਬਾਲੀ ਦੇ ਕੇ ਮੇਰਾ ਟਿਕਾ ਕੇ ਰੱਖਿਆ ਹੁੰਦਾ, ਉਹਦੇ ਉੱਤੇ ਬਹੁਤ ਸੋਹਣੀ ਮਤਲਬ ਮੋਟੀ ਮਲਾਈ ਜੰਮ ਜਾਂਦੀ ਆ। ਜਿਹੜਾ ਹੁਣ ਸਵੇਰੇ ਚੋਂਦੇ ਹੁੰਦੇ ਹਾਂ, ਉਹਨੂੰ ਉਬਾਲੀ ਦੇ ਕੇ ਠੰਡਾ ਕਰਕੇ ਆਪਾਂ ਫਰਿੱਜ 'ਚ ਲਾ ਦਿੰਦੇ ਹਾਂ ਅਤੇ ਉਹਨੂੰ ਜਾ ਕੇ ਸ਼ਾਮ ਨੂੰ ਵਰਤਦੇ ਹੁੰਦੇ ਹਾਂ, ਅਤੇ ਇਹਦੇ ਨਾਲ ਫਿਰ ਮਲਾਈ ਸੋਹਣੀ ਮੋਟੀ ਆ ਜਾਂਦੀ ਆ। ਅਤੇ ਇੱਥੇ ਜੀ ਹੱਥ ਧੋ ਕੇ ਮੈਂ ਲੱਗ ਜੂੰਗੀ ਹੁਣ ਮਲਾਈ ਜੀ ਰਿੜਕਣ, ਅਤੇ ਆਪਾਂ ਨੇ ਚਾਹ 'ਚ ਦੁੱਧ ਪਾ ਤਾ, ਚਾਹ ਵੀ ਆਪਣੀ ਬਸ ਬਣਨੇ ਵਾਲੀ ਆ। ਅਤੇ ਇੱਥੇ ਜੀ ਸਾਡੇ ਇਹ ਪਲੱਗ ਮਤਲਬ ਇੱਥੇ ਫਰਿੱਜ ਦੇ ਕੋਲੇ ਆ, ਥੱਲੇ ਬੈਠ ਕੇ ਮਤਲਬ ਰਿੜਕਣਾ ਪੈਂਦਾ ਹੈ, ਉੱਚਾ ਨਹੀਂ ਗਾ ਹੈਗਾ ਵੀ ਜਿੱਕਣ ਕਾਂਸਾਂ ਦੇ ਕੋਲ ਲੱਗੇ ਹੁੰਦੇ ਨੇ, ਉੱਕਣ ਆਪਣੇ ਕੋਈ ਬੋਰਡ ਨਹੀਂ ਗਾ ਲੱਗਿਆ ਹੋਇਆ ਹੈਗਾ, ਅਤੇ ਫਿਰ ਮੈਂ ਇੱਥੇ ਬਹਿ ਕੇ ਰਿੜਕ ਲੈਂਦੀ ਹੁੰਦੀ ਹਾਂ।
ਜਿਹੜੀ ਮਲਾਈ ਵਗੈਰਾ ਰਿੜਕਣੀ ਹੁੰਦੀ ਹੈ ਜਾਂ ਲੱਸੀ ਬਣਾਉਣੀ ਹੁੰਦੀ ਹੈ, ਬਸ ਇੱਥੇ ਹੀ ਇੱਦਾਂ ਬੈਠ ਕੇ ਰਿੜਕ ਲੈਂਦੇ ਹਾਂ। ਅਤੇ ਇਹਦੇ ਨਾਲ ਮਸ਼ੀਨ ਨਾਲ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ, ਛੇਤੀ ਉਹ ਰਿੜਕ ਹੋ ਜਾਂਦੀ ਹੈ ਮਲਾਈ। ਇਹ ਬਸ 4-5 ਮਿੰਟ ਹੀ ਲੱਗਦੇ ਨੇ ਜਾਂ ਮੱਖਣੀ ਆ ਜਾਂਦੀ ਹੈ ਛੇਤੀ ਉਹ ਥੋੜ੍ਹੇ ਜਿਹੇ ਗੇੜਿਆਂ ਦੇ ਵਿੱਚ। ਪਹਿਲਾਂ ਮੈਨੂੰ ਨਾ ਬਹੁਤ ਘੋਲ ਹੋ ਜਾਂਦੀ ਸੀਗੀ ਜਦੋਂ ਮੇਰੇ ਕੋਲ ਇਹ ਮਸ਼ੀਨ ਨਹੀਂ ਸੀਗੀ। ਦੂਸਰੀ ਮਧਾਣੀ ਚੱਕਣੀ ਵੀ ਔਖੀ ਲੱਗਦੀ, ਉਹ ਬੜੀ ਆ, ਭਾਰੀ ਆ ਥੋੜ੍ਹੀ ਜਿਹੀ। ਅਤੇ ਇਹਨੂੰ ਜਦ ਜੀ ਚਾਹੋ ਨਾ, ਜਦ ਮਰਜ਼ੀ ਆਪਾਂ ਰਿੜਕ ਸਕਦੇ ਹਾਂ ਇਹਦੇ ਨਾਲ ਮਲਾਈ ਵਗੈਰਾ। ਅਤੇ ਨਾਲੇ ਹੁਣ ਘਿਓ ਵੀ ਜੁੜੀ ਜਾਂਦਾ, ਨਹੀਂ ਤਾਂ ਫਿਰ ਇੱਦਾਂ ਹੀ ਮਲਾਈ ਖਾ ਲੈਂਦੇ ਸੀਗੇ ਬੱਚੇ। ਇਹਦੇ ਪਾਪੇ ਨੂੰ ਵੱਧ ਆਦਤ ਆ, ਸਹਿਜਪ੍ਰੀਤ ਹੋਣੀ ਤਾਂ ਸਿਰਫ ਸ਼ੱਕਰ ਦੇ ਵਿੱਚ ਪਾ ਕੇ ਖਾਂਦੇ ਨੇ ਮਲਾਈ, ਊਂ ਨਹੀਂ ਖਾਂਦੇ ਹੈਗੇ ਦਾਲ ਸਬਜ਼ੀ ਦੇ ਵਿੱਚ। ਅਤੇ ਇਹਦਾ ਪਾਪਾ ਖਾ ਲੈਂਦਾ ਮਲਾਈ ਦਾਲ ਸਬਜ਼ੀ ਦੇ ਵਿੱਚ ਪਾ ਕੇ, ਜਿਵੇਂ ਜਿਹੜੀ ਦਾਲ ਨਹੀਂ ਬਣਾਉਂਦੇ ਹੁੰਦੇ ਆਪਾਂ ਮਾਹਾਂ ਛੋਲਿਆਂ ਦੀ, ਉਹਦੇ ਵਿੱਚ ਤਾਂ ਬਹੁਤ ਜ਼ਿਆਦਾ ਇਹਨੂੰ ਟੇਸਟੀ ਲੱਗਦੀ ਹੈ ਪਾ ਕੇ ਖਾਣੀ। ਦਾਲ ਮੱਖਣੀ ਕਹਿੰਦੇ ਨੇ ਉਹ ਦਾਲ ਨੂੰ, ਹੈ ਨਾ। ਅਤੇ ਲਓ ਜੀ, ਆਪਾਂ ਨਾਲ ਦੀ ਨਾਲ ਹੁਣ ਘਿਓ ਵੀ ਕੱਢ, ਮਲਾਈ ਕੱਢ ਲਈ ਅਤੇ ਘਿਓ ਵੀ ਧਰ ਦਾਂਗੇ ਗਰਮ ਹੋਣਾ। ਜੇ ਆਪਾਂ ਨੇ ਫਿਰ ਨਾ ਧਰਿਆ ਹੈ ਨਾ, ਘੋਲ ਜਿਹੀ ਹੋ ਜਾਂਦੀ ਆ। ਅਤੇ ਬਸ ਇੱਥੇ ਹੁਣ ਆਪਾਂ ਗਰਮ ਕਰ ਦਾਂਗੇ ਮੱਖਣੀ ਨੂੰ ਅਤੇ ਘਿਓ ਬਣ ਜੂਗਾ ਆਪਣਾ ਮਿੰਟਾਂ 'ਚ ਹੀ। ਅਤੇ ਹਿਲਾਉਂਦੇ ਹੋਏ ਬਣਾਵਾਂਗੇ ਆਪਾਂ ਘਿਓ, ਮਤਲਬ ਕੜਛੀ ਆਪਾਂ ਨੇ ਛੱਡਣੀ ਨਹੀਂ ਬਾਹਲਾ ਚਿਰ ਵਿੱਚ ਵੀ ਖੜ੍ਹਾ ਕੇ ਰੱਖਣੀ ਆ, ਬਸ ਇਹਨੂੰ ਘੁਮਾਈ ਜਾਵਾਂਗੇ, ਹੈ ਨਾ, ਕਿਉਂਕਿ ਜੀ ਫਿਰ ਥੱਲੇ ਨਹੀਂ ਲੱਗਦਾ ਹੈਗਾ ਜਿਉਂ ਜੇ ਹਿਲਾ ਕੇ ਬਣਾਵੇ ਘਿਓ। ਜੇ ਆਪਾਂ ਇੱਦਾਂ ਹੀ ਇਹਨੂੰ ਅੱਗ 'ਤੇ ਧਰ ਕੇ ਚਲੇ ਜਾਵਾਂਗੇ, ਫਿਰ ਉਹ ਥੱਲੇ ਜਲ ਜਾਂਦਾ। ਅਤੇ ਇੱਥੇ ਜੀ ਆਪਣਾ ਘਿਓ ਬਣ ਗਿਆ। ਅਤੇ ਤੁਸੀਂ ਬਲੌਗ ਦੇ ਨਾਲ ਜੁੜੇ ਰਹੋ। ਅੱਜ ਤੁਹਾਨੂੰ ਦੱਸਾਂਗੀ ਨਵੀਂ, ਹੈ ਨਾ, ਕੋਈ ਇੱਕ ਟਿੱਪ ਦੇਵਾਂਗੇ ਤੁਹਾਨੂੰ। ਜਿਵੇਂ ਆਪਾਂ ਭਿੰਡੀਆਂ ਬਣਾਉਂਦੇ ਹਾਂ, ਹੈ ਨਾ, ਉਹਦੇ ਵਿੱਚ ਚਿਕਨਾਹਟ ਜਿਹੀ ਨਹੀਂ ਹੋ ਜਾਂਦੀ, ਮਤਲਬ ਲਾਲਾਂ ਜਿਹੀਆਂ ਛੱਡ ਦਿੰਦੀਆਂ ਨੇ ਭਿੰਡੀਆਂ। ਅਤੇ ਉਹਦੇ ਲਈ ਆਪਾਂ ਤੁਹਾਨੂੰ ਇੱਕ ਟਿੱਪ ਦਿੰਦੇ ਹਾਂ, ਤੁਸੀਂ ਵੀ ਉਹ ਟਿੱਪ ਵਰਤਿਓ ਅਤੇ ਆਪਣੀਆਂ ਭਿੰਡੀਆਂ ਬਹੁਤ ਵਧੀਆ ਬਣ ਜਾਂਦੀਆਂ ਨੇ। ਉਹਦੇ ਨਾਲ ਸਾਰੀ ਚਿਕਨਾਹਟ ਜਿਹੀ ਪਰੇ ਹੋ ਜਾਂਦੀ ਹੈ, ਨਹੀਂ ਤਾਂ ਹੋਰ ਲੋੜ ਚੀੜ ਜਿਹੀ ਛੱਡੀ ਜਾਂਦੀਆਂ ਨੇ। ਅਤੇ ਮੈਂ ਵੀ ਹੁਣ ਜਦੋਂ ਦਾ ਮੈਨੂੰ ਪਤਾ ਲੱਗਿਆ, ਮੈਂ ਵੀ ਹੁਣ ਜਦੋਂ ਵੀ ਭਿੰਡੀ ਬਣਾਉਂਦੀ ਹਾਂ, ਉਹ ਚੀਜ਼ ਜ਼ਰੂਰ ਵਰਤਦੀ ਹਾਂ ਅਤੇ ਤੁਸੀਂ ਵੀ ਵਰਤਿਓ, ਹੈ ਨਾ। ਤੁਹਾਨੂੰ ਅੱਗੇ ਬਲੌਕ ਭਿੰਡੀਆਂ ਦਾ ਸ਼ੇਅਰ ਕਰਦੇ ਹਾਂ, ਇਹਦੇ ਨਾਲ ਹੀ ਆ ਪਾਇਆ ਹੋਇਆ। ਅਤੇ ਚਲੋ ਜੀ, ਆਪਣਾ ਇੱਥੇ ਘਿਓ ਵੀ ਬਣ ਕੇ ਐਨ ਤਿਆਰ ਹੋ ਗਿਆ ਅਤੇ ਝੱਗ ਜਿਹੀ ਬਹਿ ਜੂਗੀ ਥੱਲੇ। ਆਪਾਂ ਬਸ ਇਹਨੂੰ ਇੱਦਾਂ ਹੀ ਜਾਲੀ ਦੇ ਨਾਲ ਢੱਕ ਦਾਂਗੇ, ਕੋਈ ਦੂਸਰਾ ਥਾਲ ਨਹੀਂ ਦਿੰਦੇ। ਫਿਰ ਉਹਦੇ ਨਾਲ ਨਾ ਪਤਾ ਕੀ, ਜਿਹੜੀ ਭਾਫ ਦੀ ਉਹ ਬਣ ਜਾਂਦਾ ਪਾਣੀ 'ਚ, ਉਹਦੇ ਨਾਲ ਖਰਾਬ ਹੋ ਸਕਦਾ ਘਿਓ। ਅਤੇ ਬਸ ਜਾਲੀ ਨਾਲ ਢੱਕ ਦਾਂਗੇ ਅਤੇ ਫਿਰ ਭਾਂਡੇ 'ਚ ਕੱਢ ਲਾਂਗੇ ਆਪਾਂ।
ਲਓ ਜੀ, ਇੱਥੇ ਆਪਾਂ ਲੱਗ ਗਏ ਭਿੰਡੀਆਂ ਬਣਾਉਣ। ਅੱਜ ਫੇਰ ਭਿੰਡੀਆਂ ਬਣਾਉਂਦੇ ਆ। ਹੁਣ ਭਿੰਡੀਆਂ ਲਗਾਤਾਰ ਬਣੀ ਜਾਂਦੀਆਂ ਨੇ, ਇੱਕ ਅੱਧੇ ਦਿਨ ਛੱਡ ਕੇ। ਅੱਜ ਵੀ ਤੋੜ ਕੇ ਲੈ ਕੇ ਆਈ ਹਾਂ ਮੈਂ, ਤੀਏ ਦਿਨ ਟੁੱਟ ਜਾਂਦੀਆਂ ਨੇ ਭਿੰਡੀਆਂ ਤਾਂ। ਤੇ ਹੋ ਗਿਆ ਥੋੜ੍ਹਾ ਜਿਹਾ ਹਨੇਰਾ ਹੀ।
ਥੋੜ੍ਹੇ ਜਿਹੇ ਤੇਲ ਦੇ ਵਿੱਚ ਆਪਾਂ ਨੇ ਭੁੰਨਣੀਆਂ ਨੇ ਇਹ। ਇੱਕ ਕੜਛੀ ਉਹ ਪਾਈ ਆ ਮੈਂ, ਜ਼ਿਆਦਾ ਤੇਲ ਨਹੀਂ ਪਾਉਂਦੀ ਹੁੰਦੀ, ਬਸ ਇੰਨੇ ਕੁ ਤੇਲ 'ਚ ਭੁੰਨਦੇ ਆ, ਫਿਰ ਜ਼ਿਆਦਾ ਤੇਲ ਤਾਂ ਖਰਾਬ ਕਰਦਾ ਨਾ। ਅਤੇ ਅੱਜ ਮੈਂ ਤਾਂ ਤੁਹਾਡੇ ਨਾਲ ਭਿੰਡੀਆਂ ਦੀ ਵੀਡੀਓ ਸ਼ੇਅਰ ਕਰਨ ਲੱਗੀ ਹਾਂ। ਅੱਜ ਤੁਹਾਨੂੰ ਆਪਾਂ ਇੱਕ ਟਿਪਸ ਦੇਵਾਂਗੇ, ਮਤਲਬ ਜਿਹੜੀਆਂ ਭਿੰਡੀਆਂ ਨੇ ਇਹ ਉਹ ਨਹੀਂ ਛੱਡ ਦਿੰਦੀਆਂ ਚਿਕਨਾਹਟ ਜਿਹੀ, ਲਾਲਾਂ ਜਿਹੀਆਂ ਛੱਡ ਦਿੰਦੀਆਂ ਨੇ, ਅਤੇ ਆਪਾਂ ਉਹਨਾਂ ਨੂੰ ਕਿਵੇਂ ਦੂਰ ਕਰ ਸਕਦੇ ਹਾਂ। ਚਾਹੇ ਹੈ ਨਾ ਭਿੰਡੀ ਤਾਜ਼ੀ ਤੋੜੀ ਹੋਵੇ, ਚਾਹੇ ਮਤਲਬ ਬੇਹੀ ਹੋਵੇ, ਉਹ ਚਿਕਨਾਹਟ ਜਿਹੀ ਤਾਂ ਛੱਡ ਦਿੰਦੀ ਹੈ ਭਿੰਡੀ, ਹੈ ਨਾ। ਆਲਮੋਸਟ ਜਦ ਮਰਜ਼ੀ ਬਣਾ ਲਓ ਇਹਨੂੰ, ਹਰ ਇੱਕ ਦੀ ਭਿੰਡੀ ਛੱਡਦੀ ਹੋਊਗੀ, ਜੋ ਕੋਈ ਮਰਜ਼ੀ ਬਣਾਵੇ, ਹੈ ਨਾ। ਇਹ ਤਾਂ ਹੈ ਨਹੀਂ ਗਾ ਵੀ ਭਿੰਡੀ ਲਾਲਾਂ ਜਿਹੀਆਂ ਛੱਡਦੀ। ਅੱਜ ਤੁਹਾਨੂੰ ਉਹ ਦੱਸਦੇ ਹਾਂ ਆਪਾਂ ਕਿਵੇਂ ਦੂਰ ਕਰ ਸਕਦੇ ਹਾਂ ਉਹ ਚਿਕਨਾਹਟ ਜਿਹੀ, ਚੀੜ ਜਿਹੀ ਹੁੰਦੀ ਆ, ਹੈ ਨਾ, ਅਤੇ ਉਹ ਆਪਾਂ ਕਾਹਦੇ ਨਾਲ, ਕਿਹੜੀ ਚੀਜ਼ ਪਾ ਕੇ ਦੂਰ ਕਰ ਸਕਦੇ ਉਹ ਆਪਾਂ ਤੁਹਾਨੂੰ ਦੱਸਦੇ ਹਾਂ ਅਤੇ ਦਿਖਾਵਾਂਗੇ ਤੁਹਾਨੂੰ ਕਿ ਕਿਵੇਂ ਆਪਾਂ ਉਹ ਹਟਾ ਸਕਦੇ ਹਾਂ ਭਿੰਡੀਆਂ ਦੇ ਵਿੱਚੋਂ। ਆਹ ਦੇਖੋ, ਥੋੜ੍ਹੇ ਥੋੜ੍ਹੇ ਭਿੰਡੀਆਂ ਨੇ ਛੱਡਣੀ ਸ਼ੁਰੂ ਕਰਤੀ। ਦੇਖੋ, ਮੇਰਾ ਤੇਲ ਜਮ੍ਹਾਂ ਹੀ ਨਹੀਂ ਗਾ ਬਿਲਕੁਲ ਹੈਗਾ। ਦੇਖੋ, ਕਈ ਬਹੁਤ ਜ਼ਿਆਦਾ ਤੇਲ ਪਾ ਲੈਂਦੇ ਨੇ, ਤੇਲ ਦੇ ਵਿੱਚ ਭੁੰਨਦੇ ਨੇ, ਮੈਂ ਤੇਲ ਘੱਟੇ ਪਾਉਂਦੀ ਹਾਂ। ਬਸ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਨਾ, ਨਾਲ ਦੀ ਨਾਲ ਆਪਾਂ 2-3 ਮਿੰਟ ਹੋ ਗਏ ਮੈਨੂੰ ਪਾਈਆਂ ਨੂੰ ਭਿੰਡੀਆਂ, ਅਤੇ ਆਪਾਂ ਨਾਲ ਦੀ ਨਾਲ ਉਹ ਪਾ ਦਾਂਗੇ ਇਹਦੇ ਵਿੱਚ ਪਿਆਜ਼। ਅੱਜ ਮੈਂ ਬਾਹਰ ਹੀ ਕੱਢ ਲਿਆ ਸਿਲੰਡਰ, ਛੋਟਾ ਚੁੱਲ੍ਹਾ ਕੱਢ ਲਿਆ, ਅਤੇ ਬਾਹਰ ਇੱਥੇ ਹਵਾ ਚੱਲਦੀ ਸੀਗੀ, ਵਧੀਆ ਠੰਡਾ ਮੌਸਮ ਸੀਗਾ। ਮੈਂ ਕਿਹਾ ਚਲੋ ਇੱਥੇ ਕੱਢ ਲੈਂਦੇ ਹਾਂ, ਹੈਗਾ ਤਾਂ ਹਨੇਰਾ ਹੀ ਹੈ, ਕਾਫੀ ਹਨੇਰਾ ਜਿਹਾ ਹੋ ਗਿਆ ਨਾ, ਵੀਡੀਓ ਦੇ ਵਿੱਚ ਵੀ ਹਨੇਰਾ ਆ ਰਿਹਾ। ਅੱਜ ਹੋ ਗਿਆ ਆਪਾਂ ਲੇਟ, ਹੈ ਨਾ, ਮੈਂ ਥੱਲੇ ਬਹਿ ਗਈ, ਉੱਥੇ ਗੱਲਾਂ ਕਰਨ ਲੱਗ ਗਈ ਅਤੇ ਉੱਥੇ ਲੇਟ ਹੋ ਗਈ ਕੰਮ ਨੂੰ। ਇੱਦਾਂ ਹੀ ਹੁੰਦਾ ਜੀ, ਹੈ ਨਾ, ਖੜ੍ਹ ਜਾ ਕਿਤੇ ਫਿਰ ਟਾਈਮ ਕੰਮ ਨੂੰ ਲੇਟ ਹੋ ਜਾਂਦਾ। ਅਤੇ ਆਪਣੀਆਂ ਭਿੰਡੀਆਂ ਹੋ ਗਈਆਂ, ਬਸ ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਫਿਰ ਮੈਂ ਤੁਹਾਨੂੰ ਦਿਖਾਊਂਗੀ ਵੀ ਆਪਾਂ ਕਿਹੜੀ ਚੀਜ਼ ਪਾਉਂਦੇ ਹਾਂ ਵੀ ਉਹ ਚਿਪਕਾਹਟ ਜਿਹੀ ਪਰੇ ਕਰਨ ਲਈ। ਹੁਣ ਪਿਆਜ਼ ਭੁੰਨਾਂਗੇ, ਪਿਆਜ਼ਾਂ ਦੇ ਨਾਲੇ ਮੈਂ ਹਰੀਆਂ ਮਿਰਚਾਂ ਪਾ ਦੂੰਗੀ ਚੀਰ ਕੇ। ਲਓ ਜੀ, ਆਪਣੀਆਂ ਪਿਆਜ਼ ਜਿਹਾ ਵੀ ਭੁੱਜ ਗਿਆ, ਬਰਾਊਨ ਜਿਹਾ ਹੋ ਗਿਆ, ਦੇਖ ਸਕਦੇ ਹੋ ਤੁਸੀਂ, ਅਤੇ ਭਿੰਡੀਆਂ ਵੀ ਭੁੱਜ ਗਈਆਂ।
ਜਿਹੜੇ ਆਪਾਂ ਜਦੇ ਤਾਜ਼ੀਆਂ ਤਾਜ਼ੀਆਂ ਭਿੰਡੀਆਂ ਬਣਾਉਂਦੇ ਹਾਂ ਨਾ, ਉਹਦੇ ਵਿੱਚ ਜ਼ਿਆਦਾ ਚਿਕਨਾਹਟ ਜਿਹੀ ਹੁੰਦੀ ਹੈ ਅਤੇ ਆਪਣੀ ਅੱਜ ਘੱਟ ਹੈ, ਕਿਉਂਕਿ ਮੇਰੀਆਂ ਤੋੜ ਕੇ ਰੱਖੀਆਂ ਹੋਈਆਂ ਸੀਗੀਆਂ। ਪਹਿਲਾਂ ਇਹਦੇ ਵਿੱਚ ਪਾ ਦਿੰਦੇ ਹਾਂ ਲੂਣ, ਕਰਾਰਾ ਜਿਹਾ ਲੂਣ ਵਧੀਆ ਲੱਗਦਾ ਇਹਦੇ ਵਿੱਚ, ਵੱਧ ਹੀ ਪਾਵਾਂਗੇ। ਮਿਰਚਾਂ ਤਾਂ ਪਾਤੀਆਂ ਆਪਾਂ ਨੇ ਹਰੀਆਂ, ਬਸ ਹਲਦੀ, ਤਿੰਨੋਂ ਮਸਾਲੇ ਪਾਉਂਦੇ ਹਾਂ, ਤਿੰਨੋਂ ਚੀਜ਼ਾਂ ਬਸ, ਲੂਣ, ਹਲਦੀ ਅਤੇ ਹਰੀ ਮਿਰਚ, ਹੋਰ ਨਹੀਂ ਕੁਛ ਵੀ ਪਾਉਂਦੇ ਹੈਗੇ ਭਿੰਡੀਆਂ ਦੇ ਵਿੱਚ। ਹਲਦੀ ਵੀ ਮੈਨੂੰ ਵੱਧੇ ਪਸੰਦ ਲੱਗਦੀ ਹੈ ਹਰ ਇੱਕ ਦਾਲ ਸਬਜ਼ੀ ਦੇ ਵਿੱਚ, ਚਿੱਟਾ ਚਿੱਟਾ ਰੰਗ ਨਹੀਂ ਵਧੀਆ ਲੱਗਦਾ, ਲਾਲੀ ਜਿਹੀ 'ਤੇ ਹੋਵੇ ਹੈ ਨਾ, ਉਹ ਵਧੀਆ ਲੱਗਦਾ। ਲਓ ਜੀ, ਇਹ ਮਸਾਲਾ ਹੁਣ ਆਪਾਂ ਭੁੰਨਾਂਗੇ ਅਤੇ ਹੁਣ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਦਹੀਂ। ਦਹੀਂ ਪਾਉਂਦੇ ਹਾਂ ਜੀ ਆਪਾਂ ਇਹਦੇ ਵਿੱਚ, ਜਿਹੜੀ ਚਿਕਨਾਹਟ ਆ ਉਹਨੂੰ ਦੂਰ ਕਰਨ ਲਈ। ਤੁਹਾਡੀਆਂ ਭਿੰਡੀਆਂ ਵੱਧ ਨੇ ਤਾਂ ਤੁਸੀਂ 2 ਚਮਚੇ ਪਾ ਸਕਦੇ ਹੋ, ਜੇ ਘੱਟ ਨੇ ਤਾਂ 1। ਖੱਟਾ ਜਿਹਾ ਦਹੀਂ ਹੋਵੇ, ਇਹਦੇ ਨਾਲ ਸਾਰੀ ਚਿਕਨਾਹਟ ਚਲੇ ਜਾਂਦੀ ਹੈ। ਆਪਾਂ 1.5 ਕੁ ਚਮਚਾ ਪਾਉਂਦੇ ਹਾਂ, ਪਾਤਾ ਦਹੀਂ ਜੀ। ਅਤੇ ਇੱਕ ਵਾਰ ਤਾਂ ਮਤਲਬ ਦਹੀਂ ਪਾਏ ਤੇ ਉਹ ਚਿਕਨਾਹਟ ਜਿਹੀ ਛੱਡੂਗੀ, ਤੁਸੀਂ ਡਰਿਓ ਨਾ ਵੀ ਪਤਾ ਨਹੀਂ ਭਿੰਡੀਆਂ 'ਚ ਕੀ ਹੋ ਗਿਆ, ਨਹੀਂ ਚਿਕਨਾਹਟ ਜਿਹੀ ਛੱਡਤੀ। ਅਤੇ ਬਸ ਇਹਨੂੰ ਸੇਕ ਲਵਾਈ ਜਾਇਓ, ਆਪਣੇ ਆਪ ਸਾਰੇ ਠੀਕ ਹੋ ਜਾਂਦੀਆਂ ਨੇ ਭਿੰਡੀਆਂ। ਭੁੰਨੀ ਜਾਣਾ ਬਸ ਇਹਨੂੰ। ਬਣਾ ਕੇ ਦੇਖਿਓ ਜੀ ਘਰੇ, ਨਹੀਂ ਤਾਂ ਇੰਨੇ ਲਾਲਾਂ ਜਿਹੀਆਂ ਬਣੀ ਜਾਂਦੀਆਂ ਨੇ ਇਹਦੇ 'ਚ। ਅਤੇ ਦਹੀਂ ਆਪਣਾ ਉਹ ਚਿਕਨਾਹਟ ਜਿਹੀ ਸਾਰੀ ਖਤਮ ਕਰ ਦਿੰਦਾ। ਲਓ ਜੀ, ਦੇਖੋ ਭਿੰਡੀਆਂ, ਕੋਈ ਚਿਕਨਾਹਟ ਨਹੀਂ ਜੀ ਹੈਗੀ, ਸਾਰੀ ਦੂਰ ਹੋ ਗਈ। ਆਪਾਂ ਨੇ ਸੇਕ ਲਵਾ ਲਿਆ ਸਮਾਰ ਕੇ, ਐਨ ਮਸਾਲਾ ਭੁੱਜ ਗਿਆ ਅਤੇ ਚਿਕਨਾਹਟ ਜਿਹੀ ਵੀ ਇਹਦੀ ਖਤਮ ਹੋ ਗਈ ਦਹੀਂ ਦੇ ਨਾਲ। ਦੇਖੋ, ਥੋੜ੍ਹੇ ਤੇਲ ਦੇ ਵਿੱਚ ਵੀ ਭਿੰਡੀ ਵਧੀਆ ਬਣਦੀ ਹੈ, ਜ਼ਿਆਦਾ ਤੇਲ ਨਾ ਪਾਇਆ ਕਰੋ, ਜ਼ਿਆਦਾ ਤੇਲ ਖਰਾਬ ਹੀ ਕਰਦਾ ਸਿਹਤ ਨੂੰ। ਬਸ ਥੋੜ੍ਹਾ ਤੇਲ ਪਾ ਕੇ ਭੁੰਨ ਲਿਆ ਕਰੋ। ਚਲੋ ਜੀ, ਆਪਣੀ ਭਿੰਡੀ ਹੁਣ ਬਣ ਕੇ ਹੋ ਗਈ ਤਿਆਰ ਅਤੇ ਆਪਾਂ ਬਲੌਗ the and ਵੀ ਇੱਥੇ ਕਰਦੇ ਹਾਂ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।